ਮੈਂ ਘਰ ਵੇਚਿਆ ਆਪਣਾ, ਮੈਂ ਸੁਲਤਾਨ ਪਿੰਡ ਦਾ ਘਰ ਵੇਖਿਆ। ਬਲਦੇਵ ਸਿੰਘ ਤੇ ਉਹ ਜਿਹੜਾ ਕਰਨੈਲ ਸਿੰਘ ਗੋਲਡੀ ਆ, ਉਹ ਆਏ ਸੀਗੇ, ਮੇਰਾ ਜਰਨੈਲ ਸਿੰਘ ਗੋਲਡੀ, ਉਹ ਦੋਵੇਂ ਜਣੇ ਆ ਕੇ ਮੇਰਾ ਘਰ ਵੇਖ ਕੇ ਗਏ, ਤੁਸੀਂ ਘਰ ਵੇਚ ਲਓ। ਘਰ ਵੇਚ ਕੇ ਤੇ ਕਹਿੰਦੇ ਮੈਨੂੰ ਕੋਈ ਗੱਲ ਨਹੀਂ, ਮੈਂ ਤੁਹਾਡੇ ਬੇਟੇ ਦੀ ਕੁਲਵਿੰਦਰ ਸਿੰਘ ਦੀ ਮੈਂ ਫਾਈਲ ਲਾਈ ਹੈ। ਫਾਈਲ ਲਾ ਕੇ ਤੇ ਕੋਈ ਇਹਨਾਂ ਨੇ ਕੁਛ ਨਹੀਂ ਕੀਤਾ। 2-2.5 ਸਾਲ ਐਵੇਂ ਲਮਕਾ ਛੱਡਿਆ, ਆਪਣੇ ਬੱਚੇ ਦੀਆਂ ਸੋਹਾਂ ਖਾਈ ਗਏ ਆ। ਨਕਲੀ ਟਿਕਟਾਂ ਦਿੱਤੀਆਂ ਮੈਨੂੰ ਇਹਨਾਂ ਨੇ।
ਕਿਹੜੀ ਕੰਟਰੀ ਦੀਆਂ?
ਇਹ ਕੈਨੇਡਾ ਦੇ ਲਾਇਆ ਸੀਗਾ ਤੇ ਨਕਲੀ ਟਿਕਟਾਂ, ਨਕਲੀ ਵੀਜ਼ੇ ਲਾ ਛੱਡੇ। ਤੇ ਇਹਨਾਂ ਦੇ ਮਗਰ ਲੱਗ ਲੱਗ ਕੇ ਮੇਰਾ ਛੋਟਾ ਬੇਟਾ ਵੀ ਮੈਥੋਂ ਗਵਾ ਲਿਆ। ਇਹਨਾਂ ਨੇ ਅੱਗੋਂ ਕਹਿ ਤਾ ਵੀ ਮੇਰਾ ਬੇਟਾ ਕਹਿੰਦਾ ਸੀ, "ਮੰਮੀ, ਇਹਨਾਂ ਨੇ ਕੁਛ ਨਹੀਂ ਕਰਨਾ, ਕੁਛ ਨਹੀਂ ਕਰਨਾ।" ਮੈਂ ਨਹੀਂ ਮਗਰ ਲੱਗੀ। ਕਹਿੰਦਾ ਮੇਰਾ ਵੀ ਦੋਵਾਂ ਭਰਾਵਾਂ ਦਾ ਹਿੱਸੇ ਹੁੰਦੇ ਅੱਜ ਕੱਲ੍ਹ ਘਰਾਂ ਵਿੱਚ। ਉਹ ਟੈਨਸ਼ਨ ਵਿੱਚ ਉਹਨੇ ਉੱਥੇ ਮੋਰਿੰਡੇ ਲਾਗੇ ਉੱਥੇ ਛਾਲ ਮਾਰਤੀ। ਤੇ ਮੈਂ ਇਹਨਾਂ ਨੂੰ ਬਹੁਤ ਜ਼ਿਆਦਾ ਰੋਈ, ਬਹੁਤ ਹੀ ਜ਼ਿਆਦਾ। ਇਹਨਾਂ ਦੇ ਅੱਗੇ ਮਿੰਨਤਾਂ ਕੀਤੀਆਂ, ਮੇਰੇ ਪੈਸੇ ਦੇ ਦਿਓ, ਪੈਸੇ ਦੇ ਦਿਓ, ਮੇਰੇ ਪੁੱਤ ਨੂੰ ਵੀ ਕੁਛ ਹੋ ਗਿਆ ਉੱਥੇ, ਵੀ ਉਹ ਵੀ ਮੰਗਦੇ ਪਏ ਆ, ਸਾਡੇ ਕੋਲ ਕੋਈ ਪੈਸਾ ਧੇਲਾ ਨਹੀਂ ਹੈਗਾ। ਤੇ ਅਸੀਂ ਘਰ ਤੋਂ, ਕਾਰੋਬਾਰ ਤੋਂ ਵੀ ਬੈਠੇ ਹੋਏ ਆ। ਲੋਕਾਂ ਨੇ ਇਕੱਠੇ ਕਰ ਕਰਕੇ ਮੇਰੇ ਬੱਚੇ ਨੂੰ ਕਢਾਇਆ ਤੇ ਅਸੀਂ ਉੱਥੇ ਲੈ ਕੇ ਆਂਦਾ। ਇਹਨਾਂ ਨੇ ਕੁਛ ਨਹੀਂ ਕੀਤਾ। ਇਹਨਾਂ ਨੇ 7 ਲੱਖ ਰੁਪਇਆ ਮੇਰਾ ਜ਼ਬਤ ਕਰ ਲਿਆ।
ਹੁਣ ਕੋਈ ਰਿਪਲਾਈ ਨਹੀਂ?
ਨਹੀਂ, ਨਹੀਂ, ਕੁਛ ਵੀ। ਬਹੁਤ ਜ਼ਿਆਦਾ ਮੰਦੇ ਹਾਲ ਹੋ ਗਏ ਆ। ਅਸੀਂ ਸੜਕ ਤੇ ਆ ਗਏ ਆ, ਅਸੀਂ ਕਿਰਾਏ ਤੇ ਬਹਿ ਗਏ ਆ। ਅੱਗੋਂ ਮਾਲਕ ਮਕਾਨ ਵੀ ਸਾਨੂੰ ਬਾਹਰ ਕੱਢਦੇ ਪਏ ਆ। ਇਹ ਕਹਿੰਦੇ ਸੀ ਕਿ ਝੱਟ ਹੁਣੇ ਦਿਲ ਚੱਲ ਜੂਗਾ, ਹੁਣ ਚੱਲ ਜੂਗਾ।
ਆਪਣਾ ਘਰ ਵੇਚਤਾ ਤੁਸੀਂ?
ਹਾਂਜੀ, ਘਰ ਵੇਚ ਕੇ ਤੇ ਅਸੀਂ ਤਾਂ ਇਹਨਾਂ ਦੇ ਲਾ ਕੇ ਬਹਿ ਗਏ ਹਾਂ। ਅਸੀਂ ਤਾਂ ਬੜੇ ਦੁਖੀ ਹੈਗੇ, ਬਹੁਤ ਜ਼ਿਆਦਾ। ਇੱਕ ਮੇਰਾ ਪੁੱਤ ਚਲ ਗਿਆ, ਇੱਕ ਮੇਰਾ ਇਹਨਾਂ ਨੇ ਘਰ ਵਿਕਾ ਦਿੱਤਾ, ਇੱਕ ਮੇਰਾ ਕੋਈ ਫਾਈਲ ਨਹੀਂ ਲੱਗੀ, ਮੇਰਾ ਕੋਈ ਪੈਸਾ ਨਹੀਂ ਦਿੱਤਾ ਗਾ। ਜਾਣ ਕੇ ਠੱਗੀਆਂ ਮਾਰ ਕੇ ਬਲਦੇਵ ਸਿੰਘ ਭੱਜ ਗਿਆ। ਉਹ ਕਹਿੰਦੇ ਉਹਦੇ ਕੋਲੇ ਆ, ਉਹ ਕਹਿੰਦਾ ਉਹਦੇ ਕੋਲੇ ਆ। ਘਰੇ ਜਾਂਦੇ ਸਾਰੇ ਜਣੇ ਤੇ ਪਿਸਤੌਲਾਂ ਵਿਖਾਉਂਦਾ ਉਹ।
ਬੇਨਤੀ ਇਸ ਤਰ੍ਹਾਂ ਵਾ ਵੀ ਆਪਦੇ ਚੈਨਲ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਵੀ ਇਹ ਜਿਹੜੇ ਕੋਈ 10 ਤੋਂ 14 ਬੰਦੇ ਨੇ, 15 ਜਣੇ ਨੇ, 15 ਜਣੇ, ਇਹਨਾਂ ਦੇ ਨਾਲ ਕੋਈ ਫਰਜੀ ਏਜੰਟ ਆ ਕੋਈ ਘਨੂਪੁਰ ਆਪਣਾ, ਸੌਰੀ, ਭੱਲਾ ਕਲੋਨੀ ਛੇਹਰਟਾ ਦਾ ਹੈ। ਉਹਦਾ ਨਾਮ ਹੈਗਾ ਜੀ ਬਲਦੇਵ ਸਿੰਘ ਇੱਕ ਦਾ ਨਾਮ, ਜਿਹੜੀ ਔਰਤ ਹੈ ਉਹਦਾ ਨਾਮ ਹੈਗਾ ਅਕਵਿੰਦਰ ਕੌਰ, ਪਤਨੀ ਜਰਨੈਲ ਸਿੰਘ ਗੋਲਡੀ। ਜਿਹੜੀ ਏਜੰਟ ਆ, ਉਹਨੇ ਕੀ ਕੀਤਾ, ਇਹਨਾਂ 15 ਜਣਿਆਂ ਨਾਲ ਠੱਗੀ ਮਾਰੀ। ਕਿਸੇ ਤੋਂ 10 ਲੱਖ ਲਿਆ, ਕਿਸੇ ਤੋਂ 5 ਲੱਖ ਲਿਆ, ਕਿਸੇ ਤੋਂ 14 ਲੱਖ ਲਿਆ ਵੀ ਤੁਹਾਨੂੰ ਵੱਖ-ਵੱਖ ਦੇਸ਼ਾਂ ਵਿੱਚ ਭੇਜ ਦਾਂਗੇ। 3 ਸਾਲ ਹੋ ਗਏ ਇਹਨਾਂ ਨੂੰ ਪੈਸੇ ਲਿਆਂ ਨੂੰ, ਵੀ 3 ਸਾਲ ਹੋ ਗਏ ਆ ਤੇ 3 ਸਾਲਾਂ ਦੇ ਵਿੱਚ ਇਹ ਵਾਰ-ਵਾਰ ਉਹਨਾਂ ਦੇ ਘਰਾਂ ਦੇ ਚੱਕਰ ਕੱਢਦੇ। ਇਹਨਾਂ ਦੇ ਕੋਲ ਟਿਕਟਾਂ ਵੀ ਨਕਲੀ, ਇਹਨਾਂ ਦੇ ਕੋਲ ਵੀਜ਼ੇ ਵੀ ਨਕਲੀ, ਇਹਨਾਂ ਦੇ ਕੋਲ ਜਿਹੜੇ ਉਹਨਾਂ ਨੇ ਚੈੱਕ ਬਣਾ ਬਣਾ ਦਿੱਤੇ ਉਹ ਵੀ ਨਕਲੀ। ਕੁਛ ਵੀ ਨਹੀਂ ਇਹਨਾਂ ਦਾ ਮਸਲਾ ਹੱਲ ਹੋਇਆ। ਇਹ ਹੁਣ ਰੋਂਦੇ ਹੋਏ ਪਿੱਟਦੇ ਹੋਏ 3 ਸਾਲ ਬਾਅਦ ਹੁਣ ਸਾਡੇ ਕਿਸਾਨ ਜਥੇਬੰਦੀ ਕੋਲ ਪਹੁੰਚੇ ਆ ਵੀ ਸਾਡਾ ਕੋਈ ਮਸਲਾ ਹੱਲ ਕੀਤਾ ਜਾਵੇ। ਪਿਛਲੇ ਮਹੀਨੇ ਕਮਿਸ਼ਨਰ ਸਾਹਿਬ ਨੇ ਨਾ ਰਿਪੋਰਟ ਦਿੱਤੀ ਸੀ। ਇੱਕ ਮਹੀਨਾ ਤੇ ਅੱਜ 6 ਦਿਨ ਹੋ ਗਏ ਨੇ ਤੇ ਕਮਿਸ਼ਨਰ ਸਾਹਿਬ ਨੇ ਜਿਹੜੇ ਕੋਈ ਅਧਿਕਾਰੀ ਦੀ ਡਿਊਟੀ ਲਾਈ ਆ, ਉਹਨੇ ਇੱਕ ਵਾਰ ਵੀ ਨਹੀਂ ਸੱਦ ਕੇ ਇਹਨਾਂ ਨੂੰ ਪੁੱਛਿਆ ਨਹੀਂ ਵੀ ਤੁਹਾਡਾ ਕੀ ਮਸਲਾ, ਕੀ ਗੱਲਬਾਤ ਆ। ਉਹ ਕਹਿੰਦਾ ਜੀ ਉਹ ਮਿਲਦੇ ਨਹੀਂ, ਉਹ ਘਰ ਨਹੀਂ ਹੈਗੇ, ਉਹ ਕਿਤੇ ਗਏ ਨੇ। ਕੱਲ੍ਹ ਗੋਲਡੀ ਦੇ ਡੈਡੀ ਨਾਲ ਮੇਰੀ ਗੱਲ ਹੋਈ ਤੇ ਮੈਨੂੰ ਕਹਿੰਦਾ, "ਕਾਬਲ ਸਿੰਘ ਜੀ, ਮੈਂ ਤੇ ਰਿਟਾਇਰ ਹੋਇਆ ਐਸਐਚਓ ਤੇ ਇੱਕ ਇਮਾਨਦਾਰ ਅਫਸਰ ਆ।" ਤੇ ਮੈਂ ਕਿਹਾ, "ਤੁਹਾਡਾ ਜਿਹੜਾ ਬੇਟਾ ਵਾ, ਉਹਨੇ ਆਹ ਕੰਮ ਕੀਤਾ।" ਕਹਿੰਦਾ, "ਮੈਨੂੰ ਬੇਟੇ ਬਾਰੇ ਨਹੀਂ ਪਤਾ।" ਮੈਂ ਉਹਦੇ ਨਾਲ ਗੱਲ ਕੀਤੀ ਵੀ ਵੇਖੋ, ਜਦੋਂ ਬੇਟੇ ਦਾ ਨਾਂ ਨਹੀਂ ਤੁਹਾਨੂੰ ਪਤਾ, ਤੁਹਾਡਾ ਬੇਟਾ ਤੁਹਾਡੀ ਨੂੰਹ ਆ, ਤੇ ਤੁਹਾਨੂੰ ਇਹ ਤੇ ਪਤਾ ਉਹਨੇ ਰਹਿੰਦੇ ਕਿੱਥੇ? ਆਂਦਾ ਮੈਨੂੰ ਪਤਾ ਨਹੀਂ, ਮੈਂ ਇੱਕ ਇਮਾਨਦਾਰ ਅਸੀਂ ਕਾਰਵਾਈ ਦੀ ਮੰਗ ਇਹ ਕਰਦੇ ਹਾਂ ਵੀ ਵੇਖੋ, ਜਿਹੜੀ ਇਹਨਾਂ ਨਾਲ ਫਰਜੀ ਟਰੈਵਲ ਏਜੰਟਾਂ ਨੇ ਠੱਗੀ ਮਾਰੀ ਆ, ਉਹ ਜਾਂ ਤੇ ਇਹਨਾਂ ਦੇ ਪੈਸੇ ਮੋੜਨ, ਜੇ ਉਹ ਪੈਸੇ ਨਹੀਂ ਮੋੜਦੇ, ਇਹਨਾਂ ਦੇ ਪਾਸਪੋਰਟ ਨਹੀਂ ਮੋੜਦੇ, ਤੇ ਅਸੀਂ ਸੀਪੀ ਸਾਹਿਬ ਨੂੰ ਬੇਨਤੀ ਕਰਦੇ ਉਹਨਾਂ ਤੇ ਕਾਰਵਾਈ ਕਰ ਦਿਓ।
ਕੀ ਕਾਰਵਾਈ ਦੀ ਮੰਗ ਕਰਦੇ ਹੋ?
ਜਾਂ ਤੇ ਪੈਸੇ ਦੇ ਦੇਣ, ਜੇ ਨਹੀਂ ਪੈਸੇ ਦਿੰਦੇ ਫਿਰ ਕਾਰਵਾਈ ਹੋਵੇ, ਕੋਈ ਪੁਲਿਸ ਕਾਰਵਾਈ ਕਰੇ। ਡੇਢ ਮਹੀਨੇ ਦੇ ਲਾਗੇ ਕਰੀਬ ਹੋ ਚੱਲਿਆ ਤੇ ਹਾਲੇ ਤੱਕ ਇਹਨਾਂ ਦੇ ਕੋਈ ਕਾਰਵਾਈ ਨਹੀਂ ਹੋਈ। ਜੇਕਰ ਇਹਨਾਂ ਦਾ ਕੋਈ ਇਨਸਾਫ ਇਹਨਾਂ ਨੂੰ ਨਾ ਮਿਲਿਆ, ਅਸੀਂ ਕਿਸਾਨ ਜਥੇਬੰਦੀ ਇਹਨਾਂ ਦੇ ਵਾਸਤੇ ਫਰਜੀ ਟਰੈਵਲ ਏਜੰਟਾਂ ਦੇ ਕੋਈ ਨਾ ਕੋਈ ਆਪਣਾ ਸੰਘਰਸ਼ ਜ਼ਰੂਰ ਵਿੱਢਾਂਗੇ।
ਤੇ ਕਿੰਨੇ ਕੁ ਪੈਸੇ ਦੀ ਠੱਗੀ ਹੈਗੀ ਜੀ?
ਪੈਸੇ ਕੋਈ 12 ਲੱਖ ਦੱਸਦਾ, ਕੋਈ 14 ਲੱਖ ਦੱਸਦਾ, ਕੋਈ 6 ਲੱਖ ਦੱਸਦਾ ਵਾ ਤੇ 85 ਲੱਖ ਤੋਂ ਪਲੱਸ ਦੱਸਦੇ ਨੇ, ਕਰੋੜ ਰੁਪਏ ਦੇ ਕਰੀਬ ਕਰੀਬ ਆ।
ਇਹ ਸਾਰੇ ਕੋਈ ਆਪਣੇ 18 ਕੁ ਪੀੜਤ ਹੈਗੇ ਨੇ, ਜਿਨ੍ਹਾਂ ਵੱਲੋਂ ਵੱਖ ਵੱਖ ਦਰਖਾਸਤਾਂ ਮੌਸੂਲ ਹੋਈਆਂ ਨੇ। 15 ਦਰਖਾਸਤਾਂ, 15 ਇਹ 13 ਪੀੜਤ ਤੇ ਇੱਕ ਦਰਖਾਸਤ ਵਿੱਚ ਹੀ ਨੇ, ਤਿੰਨ ਦਰਖਾਸਤਾਂ ਐਕਸਟਰਾ ਨੇ, ਜਿਸ ਸੰਬੰਧੀ ਮੈਂ ਸਾਰਿਆਂ ਦੇ ਬਿਆਨ ਲਿਖ ਰਿਹਾ ਵਾਂ ਤੇ ਜੋ ਵੀ ਹਾਲਾਤ ਸਾਹਮਣੇ ਆਉਣਗੇ, ਉਹ ਮੁਤਾਬਕ ਇੱਕ ਦੋ ਦਿਨ ਵਿੱਚ ਰਿਪੋਰਟ ਸਬਮਿਟ ਕਰ।
ਕਿੰਨੇ ਜਣਿਆਂ ਦੇ ਖਿਲਾਫ ਕੰਪਲੇਂਟ ਕੀਤੀ ਇਹਨਾਂ ਨੇ?
ਕੰਪਲੇਂਟ ਕੁੱਲ ਚਾਰ ਜਣਿਆਂ ਦੇ ਖਿਲਾਫ।
ਚਾਰ ਜਣਿਆਂ ਦੇ।
ਦੋ ਤਿੰਨ ਨਾਲ ਅਣਪਛਾਤੇ ਵਿੱਚ ਲਿਖਾਏ ਨੇ, ਉਹਨਾਂ ਜੀ ਬਿਆਨ ਨਾਮ ਲਿਖਾਏ ਨਹੀਂ ਇਹਨਾਂ ਵਿੱਚ।
ਅੱਛਾ ਜੀ।
ਕਿੰਨੇ ਕੁ ਲੋਕਾਂ ਨਾਲ ਠੱਗੀ ਹੋਈ ਹੈ?
ਹਾਂਜੀ?
ਕਿੰਨੇ ਲੋਕਾਂ ਨਾਲ ਠੱਗੀ ਹੋਈ ਹੈ?
ਇਹ ਕੁੱਲ 18 ਕੰਪਲੇਂਟ ਮੇਰੇ ਕੋਲ ਪੀੜਤ ਆਏ ਨੇ ਹੁਣ ਤੱਕ।
ਅੱਛਾ, ਕਿੰਨੀ ਅਮਾਉਂਟ ਕਿੰਨੀ ਦੱਸੀ ਗਈ ਇਹਨਾਂ ਵੱਲੋਂ?
ਅਮਾਉਂਟ ਤੇ ਆਪਣਾ ਵੱਖ ਵੱਖ ਬਿਆਨਬਾਜ਼ੀ ਹੋ ਰਹੀ ਆ, ਇਹ ਬਾਅਦ 'ਚ ਐਕਸਪਲੇਨ ਕੀਤਾ ਜਾਵੇਗਾ।
ਤੇ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਮੈਂ ਬਿਆਨ ਲੈਣ ਦੋਵਾਂ ਤਰ੍ਹਾਂ ਨੂੰ ਪੁੱਛਾਂ ਪੁੱਛ ਕੀਤਾ ਜਾ ਰਿਹਾ ਵਾ। ਕੁਝ ਆਦਮੀ ਜੇ ਪੀੜਤ ਦੇ ਹਾਜ਼ਰ ਹੋਣ ਵਾਲੇ ਬਾਕੀ ਆ, ਉਹਨਾਂ ਦੀ ਵੇਟ ਕੀਤੀ ਜਾ ਰਹੀ ਆ, ਉਹ ਵੀ ਮਗਰ ਰੱਖੇ ਤੇ।
ਤੇ ਦੂਜੀ ਪਾਰਟੀ ਨਾਲ ਸੰਪਰਕ ਹੋਇਆ ਤੁਹਾਡਾ ਜੀ?
ਹਾਂ, ਬਿਲਕੁਲ, ਉਹਨੇ ਬਿਆਨ ਹੋ ਗਏ।
ਬਿਆਨ ਹੋ ਗਏ ਉਹਨਾਂ ਦੇ।
ਉਹਨਾਂ ਦਾ ਕੀ ਕਹਿਣਾ ਜੀ?
ਉਹ ਇੱਕ ਤੇ ਆਪਣਾ ਆਪਣੇ ਨੂੰ ਲੋਹੜੀ ਦੱਸਦੇ ਨੇ ਹਜੇ ਤੇ। ਬਾਕੀ ਜੋ ਹਾਲਾਤ ਸਾਹਮਣੇ ਆਉਣਗੇ, ਦਸਤਾਵੇਜ਼ ਸਬੂਤਾਂ ਮੁਤਾਬਕ।
ਇਹਨਾਂ ਦੇ ਕੋਲ ਜੀ, ਉਹਨਾਂ ਦੇ ਚੈੱਕ ਵੀ ਨੇ, ਇਹਨਾਂ ਦੇ ਕੋਲ ਸਾਰੀ ਡਿਟੇਲ ਵੀ ਹੈ ਜਿਹੜੀ ਇਹਨਾਂ ਨੇ ਪੇਮੈਂਟ ਕੀਤੀ ਉਹਨਾਂ ਦੇ।
ਉਹ ਇਹ ਦੀਵਾਨੀ ਜੇ ਚੈੱਕ ਹੈਗੇ ਤੇ ਉਹਦੇ ਬਾਰੇ ਮੈਂ ਨਹੀਂ ਕੁਛ
ਨਹੀਂ, ਜਿਹੜੀ ਇਹਨਾਂ ਨੇ ਪੇਮੈਂਟ ਕੀਤੀ ਹੈ ਬਾਏ ਚੈੱਕ, ਉਹਨਾਂ ਦੇ ਬੈਂਕ ਥਰੂ ਜਿਹੜੀ ਟ੍ਰਾਂਸਫਰ ਹੋਈ ਹੈ, ਉਹ ਸਾਰੇ ਸਬੂਤ ਇਹਨਾਂ ਕੋਲ ਹੈਗੇ ਨੇ।
ਹਾਂਜੀ, ਹਾਂ, ਪੇਸ਼ ਕਰਨ ਮੇਰੇ ਕੋਲ, ਮੈਂ ਵੇਖ ਚੈੱਕ ਕਰਾਂਗਾ।
ਸਬੂਤ ਇੱਕ ਮਿੰਟ
ਕਰਾਂਗੇ।
ਠੀਕ, ਠੀਕ।
ਜੋ ਵੀ ਸਬੂਤ ਸਾਨੂੰ ਪੇਸ਼ ਕਰਨਗੇ, ਆਪਾਂ ਉਹ ਵੈਰੀਫਾਈ ਕਰਾਂਗੇ।
ਠੀਕ ਹੈ।